ਸੋ ਦੇਖ ਸਕਦੇ ਹੋ ਇਸ ਵਕਤ ਦਾ ਮਾਹੌਲ ਜਿਹੜਾ ਜਲੰਧਰ ਦੇ ਸਿਵਲ ਹਸਪਤਾਲ ਦੇ ਬਾਹਰ। ਦੱਸਦੇ ਕਿ ਪਰਿਜਨ ਇੱਥੇ ਖੜੇ ਹੋਏ ਆ ਤੇ ਬਹੁਤ ਹੀ ਮਾੜੀ ਖਬਰ ਆ ਰਹੀ ਹੈ ਜਲੰਧਰ ਤੋਂ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ।
ਇਨਸਾਫ ਚਾਹੀਦਾ ਭਾਜੀ, ਮੈਨੂੰ ਇਨਸਾਫ ਚਾਹੀਦਾ। ਅਰੈਸਟ ਕਰਾਓ ਉਹਨਾਂ ਨੂੰ, ਅਰੈਸਟ ਕਰਾਓ।
ਇਸ ਬਾਰੇ ਤੁਸੀਂ ਉੱਚ ਅਧਿਕਾਰੀਆਂ ਨੂੰ ਮਿਲੇ ਹੋ ਇਸ ਤੋਂ ਬਾਅਦ? ਰੋ ਰੋ ਕੇ ਬੁਰਾ ਹਾਲ ਹੋਇਆ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਦਿਖਾ ਰਿਹਾ।
ਦੇਖ ਸਕਦੇ ਹੋ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਗੱਲਬਾਤ ਕਰਨ ਦੇ ਹਾਲਾਤ ਦੇ ਵਿੱਚ ਵੀ ਨਹੀਂ ਹੈ। ਪਰ ਹੋਰ ਇੱਥੇ ਦੱਸਦੇ ਕਿ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ ਜੀ। ਦੱਸਦੇ ਕਿ ਬਹੁਤ ਹੀ ਮਾੜੀ ਖਬਰ ਆ ਰਹੀ ਜਲੰਧਰ ਤੋਂ।
ਫੋਨ ਹੈ, ਉਹਦਾ ਰਿਕਾਰਡ ਤਾਂ ਤੁਹਾਡੇ ਕੋਲ ਹੋਏਗਾ।
ਅਨਨੋਨ ਨੰਬਰ ਤੋਂ ਕੀਤਾ ਗਿਆ ਸੀ।
ਪੁਲਿਸ ਵੱਲੋਂ
ਪੁਲਿਸ ਵੱਲੋਂ ਮੈਨੂੰ ਕਿਹਾ ਗਿਆ ਹੈ ਕਿ ਤੁਸੀਂ ਜੋ ਮਰਜ਼ੀ ਕਰ ਲਓ, ਭਾਵੇਂ ਤੁਸੀਂ ਦਸ ਦਿਨ ਤੱਕ ਆਪਣੀ ਡੈੱਡ ਬੋਡੀ ਨਾ ਕੁਝ ਕਰੋ, ਨਾ ਪੋਸਟਮਾਰਟਮ ਕਰਾਓ, ਕੁਝ ਨਹੀਂ ਹੋਣਾ। ਕਹਿੰਦੇ ਤੁਸੀਂ ਜੋ ਮਰਜ਼ੀ ਕਰ ਲਓ।
ਕਿਸ ਸ਼ਖਸ ਨੇ, ਮੁਲਾਜ਼ਮ ਨੇ ਗੱਲ ਕਹੀ ਤੁਹਾਨੂੰ?
ਜਿਨ੍ਹਾਂ ਨੇ ਕੰਪਲੇਂਟ ਦਰਜ ਕੀਤੀ ਸੀ, ਉਹ ਹੁਣੇ ਮੇਰੇ ਹਸਬੰਡ ਨੂੰ ਕਹਿ ਕੇ ਗਏ, ਜਦ ਕਿ ਮੈਂ ਤੁਹਾਨੂੰ ਬਿਆਨ ਦੇ ਰਹੀ ਹਾਂ। ਇੰਨੇ ਸਾਰੇ ਬੱਚੇ ਆ ਰਹੇ ਸੀਗੇ, ਉਹਨਾਂ ਨੂੰ ਸਸਪੈਂਡ ਕੀਤਾ ਜਾ ਰਿਹਾ ਹੈ। ਉਹਨਾਂ ਦੇ ਘਰ ਫੋਨ ਕੀਤੇ ਜਾ ਰਹੇ ਆ ਕਿ ਅਸੀਂ ਤੁਹਾਡੇ ਬੱਚਿਆਂ ਨੂੰ ਸਸਪੈਂਡ ਕਰ ਦਾਂਗੇ। ਈਵਨ ਇੱਕ ਬੱਚਾ ਆ ਵੀ ਰਿਹਾ ਸੀ, ਰਸਤੇ ਵਿੱਚ ਸੀ, ਕਿਸੇ ਬੱਚੇ ਨੇ ਦੱਸਤਾ ਉੱਥੇ ਜਾ ਰਿਹਾ, ਉਹਨੂੰ ਸਸਪੈਂਡ ਕਰਦਾ ਕਰ ਦਿੱਤਾ ਵਾ। ਇਹ ਹੋਰ ਵੀ ਬੱਚੇ ਖੜੇ ਆ। ਮੈਂ ਇਕੱਲੇ ਪੁਲਿਸ ਦੀ ਸਕੂਲ ਦੀ ਗੱਲ ਨਹੀਂ ਕਰਦੀ, ਕਾਫੀ ਸਕੂਲ ਆਪਣੇ ਜਲੰਧਰ 'ਚ ਨਾਮੀ। ਅਸੀਂ ਸੋਚਦੇ ਕਿ ਸਾਡਾ ਬੱਚਾ ਪੜ੍ਹ ਲਿਖ ਕੇ ਕੁਝ ਲਾਈਫ 'ਚ ਬਣੇਗਾ। ਜੇ ਇਸ ਟੀਚਰਾਂ ਨੇ ਸਾਡੇ ਬੱਚਿਆਂ ਨੇ ਆਹ ਕੁਝ ਕਰਨਾ ਹੈ ਤੇ ਅਸੀਂ ਅਨਪੜ੍ਹ ਹੀ ਚੰਗੇ ਸੀ। ਸਾਡੇ ਬੱਚਿਆਂ ਨੂੰ ਸੇਫਟੀ ਚਾਹੀਦੀ ਹੈ, ਚਾਹੇ ਕਿਸੇ ਦਾ ਧੀ ਹੈ, ਚਾਹੇ ਕਿਸੇ ਦਾ ਪੁੱਤਰ ਹੈ। ਮੇਰਾ ਬੱਚਾ ਜਿੰਦੇ ਜੀ ਮੈਂ ਉਹਨੂੰ ਇਨਸਾਫ ਨਹੀਂ ਦਵਾ ਚੁੱਕੀ। ਮੇਰੀ ਬੇਟੀ ਜਾ ਚੁੱਕੀ ਹੈ, ਲੇਕਿਨ ਮੇਰੀ ਬੇਟੀ ਨੂੰ ਇਨਸਾਫ ਚਾਹੀਦਾ। ਜਿਹੜੇ ਬੱਚੇ ਹੈ ਨਾ, ਕੱਲ੍ਹ ਨੂੰ ਇਹਨਾਂ ਨਾਲ ਕੁਝ ਨਾ ਹੋਵੇ, ਔਰ ਪਲੀਜ਼ ਇਹਨਾਂ ਦੀ ਵੀ ਸੇਫਟੀ ਚਾਹੀਦੀ।
ਓਕੇ ਜੀ, ਠੀਕ।
ਮੈਨੂੰ ਇਨਸਾਫ।
ਜਿੱਦਾਂ ਨਾਰਮਲ ਗੱਲ ਕਰਦੇ ਹਾਂ ਬਿਨਾਂ ਲਾਈਫ।
ਦੇਖ ਸਕਦੇ ਹੋ ਇਸ ਵਕਤ ਪਰਿਵਾਰ ਪੂਰਾ ਇਕੱਠਾ ਹੋਇਆ ਜੀ। ਦੱਸਦੇ ਕਿ ਬਹੁਤ ਹੀ ਮੰਦਭਾਗੀ ਜਿਹੜੀ ਖਬਰ ਹੈ ਕਿ ਲੜਕੀ ਨੇ ਜਿਹੜਾ ਸੁਸਾਈਡ ਕੀਤਾ ਹੈ ਤੇ
ਤਾਂ ਇਹ ਜਿਹੜੇ
ਚੋਰੀ ਚੋਰੀ ਕਰਦੇ ਸਾਨੂੰ ਕਹਿੰਦੇ ਤੁਹਾਨੂੰ ਸਸਪੈਂਡ ਕਰ ਦੇਣਾ, ਉਹ ਕਰ ਦੇਣਾ, ਆਹ ਕਰ ਦੇਣਾ।
ਇੰਨਾ ਡਰਾਵਾ ਪਾ ਦਿੰਦੇ ਸੀਗੇ ਕਿ ਸਾਨੂੰ ਮਤਲਬ ਇਹ ਬਹੁਤ ਜ਼ਿਆਦਾ ਡਰਾਵਾ ਪਾ ਦਿੰਦੇ।
ਮਤਲਬ ਇੱਕ ਟੀਚਰ ਨਹੀਂ ਹੈਗੇ, ਪਲੱਸ ਟੂ ਤੇ ਪਲੱਸ ਵਨ ਜਿੰਨੀਆਂ ਵੀ ਟੀਚਰ ਆ ਸਾਰੀਆਂ।
ਟੀਚਰ ਸੀਗੇ, ਮਤਲਬ ਵਾਈਸ ਪ੍ਰਿੰਸੀਪਲ, ਤੁਸੀਂ ਸੋਚੋ ਉਹਨੇ।
ਰਾਜਕੁਮਾਰ ਸੀਗੇ, ਦਵਿੰਦਰ ਸਰ ਸੀਗੇ।
ਕੀ ਕਹਿੰਦੇ ਕਿ ਤੁਹਾਨੂੰ ਜੀ ਜਦੋਂ ਤੁਸੀਂ ਇਹਨਾਂ ਵੱਲ ਆਏ ਹੋ?
ਅਸੀਂ ਆਪਣੇ ਨਿਹਾਰਿਕਾ ਭੈਣ ਵੱਲੋਂ ਆ, ਉਹਨਾਂ ਨੂੰ ਇਨਸਾਫ ਦਿਵਾਉਣਾ ਸੀ।
ਤੇ ਤੁਸੀਂ ਆਪਣੀ ਭੈਣ ਨੂੰ ਇਨਸਾਫ ਦਿਵਾਉਣਾ ਹੈ, ਸਕੂਲ ਵਾਲੇ ਕੀ ਕਹਿੰਦੇ ਜੀ ਇੱਥੇ ਫਿਰ?
ਸਕੂਲ ਵਾਲੇ
ਟੌਰਚਰ ਕਰਦੇ ਸੀਗੇ ਯਾਰ।
ਕੀ ਕਹਿੰਦੇ?
ਜਿਹੜੀ ਟੀਚਰਾਂ ਨੇ ਕੀਤਾ, ਉਹ ਜਾ ਕੇ ਚਾਹ ਪੀ ਰਹੀਆਂ ਸਕੂਲੇ ਜਾ ਕੇ, ਮੈਸੇਜ ਕਰ ਰਹੀਆਂ ਕਿ ਆਜੋ ਇੱਥੇ ਨੋਟਸ ਬਣਾਓ, ਆਹ ਬਣਾਓ।
ਸੁਸਾਈਡ ਕਿਸ ਕਾਰਨ ਕੀਤਾ ਸੀ ਕੁੜੀ ਨੇ ਜੀ?
ਉਹ ਟੀਚਰ ਤੇ ਬੱਚੇ ਦੀ ਪਤਾ ਨਹੀਂ ਆਪਸ ਵਿੱਚ ਗੱਲ
ਭਾਈ ਦੇਖੋ ਦੇਖੋ ਦੇਖੋ, ਤੁਹਾਨੂੰ ਦੁਬਾਰਾ ਦੱਸਾਂ, ਉਹ ਵਾਸ਼ਰੂਮ ਜਾਂਦੀ ਸੀਗੀ, ਉਹਨੂੰ ਪੈਨਿਕ ਅਟੈਕ ਆਉਂਦੇ ਹੋਣੇ, ਉਹ ਥੋੜਾ ਬਾਹਰ ਜਾਂਦੀ ਸੀ ਸਾਰਾ ਤੋਂ। ਉਹ ਮਤਲਬ ਬੱਚੇ ਨੂੰ ਦੇਖ ਕੇ ਪਤਾ ਲੱਗ ਜਾਂਦਾ ਹਨਾ ਕਿ ਉਹ ਕਿਸ ਕਿਤੋਂ ਬੀਤ ਰਹੀ ਹੈ। ਉਹਨੂੰ ਫੀਸ ਵਗੈਰਾ ਨਹੀਂ ਜਮ੍ਹਾਂ ਕਰਾ ਸਕਦੇ। ਵਾਈਸ ਪ੍ਰਿੰਸੀਪਲ ਨੂੰ ਇਹ ਕਿਹਾ ਤੂੰ ਕਿਉਂ ਡਰਾਮੇ ਕਰਦੀ, ਤੇਰੇ ਲਈ ਕੋਈ ਸਿੰਪਥੀ ਨਹੀਂ ਹੈਗੀ।
ਚਲੋ ਫੀਸ ਤਾਂ ਥੋੜੀ ਥੋੜੀ ਕਰਕੇ ਵੀ ਦੇ ਹੋ ਜਾਣੀ ਸੀਗੀ, ਕੋਈ ਏਡਾ ਇਸ਼ੂ ਤਾਂ ਨਹੀਂ ਸੀਗਾ।
ਪਰ ਉਹ ਇੰਨਾ
ਕਲਾਸਮੇਟ ਸੀਗੇ ਉਹਦੇ ਬ੍ਰਦਰ, ਕਲਾਸਮੇਟ ਸੀਗੇ?
ਨਹੀਂ, ਅਸੀਂ ਪਾਸ ਆਊਟ ਸੀ, ਅਸੀਂ ਜੂਨੀਅਰ ਸੀ।
ਤਾਂ ਤੁਸੀਂ ਸੀਨੀਅਰ ਸੀਗੇ? ਠੀਕ ਹੈ ਜੀ। ਸੋ ਦੇਖ ਸਕਦੇ ਹੋ ਜੀ, ਪਰਿਵਾਰ ਦਾ ਇਸ ਵਕਤ ਕਾਫੀ ਬੁਰਾ ਹਾਲ ਹੈ ਜੀ ਇੱਥੇ। ਉਹਨਾਂ ਦੇ ਜਿਹੜੇ ਪਿਤਾ ਜੀ ਨੇ, ਕੀ ਨਾਮ ਹੈ ਤੁਹਾਡਾ ਬਾਈ ਜੀ?
ਜੇ ਫੀਸ ਦਾ ਪਤਾ ਕੀ ਸੀਗਾ?
ਨਹੀਂ, ਥੋ- ਮੈਡਮ ਪਿੱਛੇ ਹੋਏ।
ਮੇਰੀ ਬੇਟੀ ਨੇ ਫੀਸ ਦਾ ਜਿਹੜਾ ਸੀਗਾ, ਉਹ ਮੇਰੀ ਪ੍ਰਿੰਸੀਪਲ ਮੈਮ ਦਾ ਬੇਟਾ ਦਿੰਦਾ ਸੀਗਾ।
ਅੱਛਾ ਜੀ।
ਠੀਕ ਹੈ ਨਾ? ਸਾਨੂੰ ਪ੍ਰਿੰਸੀਪਲ ਮੈਡਮ ਨੇ ਸਾਡੇ ਨਾਲ ਬਹੁਤ ਕੋਈ ਲੈਣਾ ਦੇਣਾ ਨਹੀਂ ਹੈਗਾ, ਪਰ ਮੇਰੀ ਬਹੁਤ ਉਹਨਾਂ ਨੇ ਹੈਲਪ ਕੀਤੀ ਹੈ ਮੈਮ ਨੇ, ਠੀਕ ਹੈ ਨਾ? ਰਸ਼ਮੀ ਵੀ ਨੇ ਮੇਰੇ ਨਾਲ ਬਹੁਤ ਹੈਲਪ ਕੀਤੀ ਹੈ, ਮਗਰ ਮੇਰੀ ਬੇਟੀ ਨੂੰ ਜਿਹੜੀ ਟੌਰਚਰ ਕੀਤਾ ਉਹਨਾਂ ਨੇ, ਟੀਚਰਾਂ ਨੇ ਕੀਤਾ, ਇਹ ਉਹਨਾਂ ਟੀਚਰਾਂ ਨੇ ਕੀਤਾ ਸੀਗਾ ਉਹ, ਠੀਕ ਹੈ ਨਾ? ਜਿਹੜੀ ਫੀਸ ਸੀਗੀ, ਉਹ ਮੇਰੀ ਵੱਡੀ ਬੇਟੀ ਦੀ ਪੈਂਡਿੰਗ ਪਈ ਸੀ, ਮੈਂ ਫੀਸ ਦਿੰਦਾ ਸੀਗਾ। ਜਿਹੜੀ ਫੀਸ ਮੈਂ ਦਿੰਦਾ ਸੀਗਾ, ਉਹ ਮੇਰੀ ਵੱਡੀ ਬੇਟੀ ਦੀ ਫੀਸ ਸੀਗੀ ਜਿਹੜੀ ਪੈਂਡਿੰਗ ਚੱਲਦੀ ਪਈ ਸੀ। ਉਹਨੂੰ ਵੀ ਏਦਾਂ ਹੀ ਕਰਦੇ ਸਨ। ਮੇਰੀ ਮੇਰੀ ਵਾਈਫ ਨੂੰ ਬਹੁਤ ਏਦਾਂ ਉਹਨਾਂ ਨੇ ਕੀਤਾ।
ਟੌਰਚਰ ਕਰਦਾ ਕੌਣ ਸੀਗਾ ਜੀ?
ਟੀਚਰ ਜਿਹੜੇ ਸੀਗੇ, ਟੀਚਰ ਜਿਹੜੇ ਸੀਗੇ।
ਕੀ ਕਹਿੰਦੇ ਕੀ ਸੀਗੇ ਉਹਨੂੰ ਫੀਸ ਬਾਰੇ? ਸੋ ਦੇਖ ਸਕਦੇ ਹੋ ਇਸ ਵਕਤ ਮਾਹੌਲ ਜਿਹੜਾ ਕਿਹੋ ਜਿਹਾ ਬਣ ਚੁੱਕਿਆ ਹੋਇਆ ਤੇ ਇਹ ਸਾਰੇ ਜਿੰਨੇ ਜੂਨੀਅਰ ਨੇ ਜੋ ਸਕੂਲ ਦੇ ਤੇ ਨਾਲ ਪਰਿਵਾਰ ਇੱਥੇ ਖੜਾ ਹੋਇਆ ਜੀ ਇਸ ਵਕਤ। ਤੇ ਦੇਖ ਸਕਦੇ ਹੋ ਸੜਕਾਂ ਦੇ ਉੱਤੇ ਖੜੇ ਹੋਏ ਆ ਜੀ, ਸੜਕ ਜਿਹੜਾ ਬੰਦ ਕਰਨ ਜਾ ਰਹੇ ਕਿ ਲੜਕੀ ਨੂੰ ਇਨਸਾਫ ਦਿਵਾਉਣ ਦੇ ਲਈ। ਦੇਖ ਸਕਦੇ ਹੋ ਜੀ, ਪਰਿਵਾਰ ਜਿਹੜਾ ਕਾਫੀ ਖੱਪ ਰਿਹਾ ਜੀ ਇਸ ਵਕਤ ਤੇ ਗੱਲਬਾਤ ਕਰਾਂਗੇ, ਲੜਕੀ ਦੀ ਮਦਰ ਵੀ ਇੱਥੇ ਮੌਜੂਦ ਨੇ। ਹਾਂਜੀ ਮੈਡਮ, ਕੀ ਨਾਮ ਕੀ ਤੁਹਾਡਾ ਦੀਦੀ? ਕੀ ਗ- ਕੀ ਲੱਗਦੀ ਸੀ ਲੜਕੀ ਤੁਹਾਡੀ? ਤੁਸੀਂ ਮਦਰ ਹੋ ਲੜਕੀ ਦੇ?
ਹਾਂਜੀ, ਮੇਰੀ ਬੇਟੀ ਸੀ।
ਕੀ ਗੱਲਬਾਤ ਹੋਈ ਹੈ?
ਮੇਰੀ ਬੇਟੀ ਨੂੰ ਟੌਰਚਰ ਕੀਤਾ ਜਾ ਰਿਹਾ ਸੀ ਜੀ ਕਾਫੀ ਕਾਫੀ ਟਾਈਮ ਤੋਂ। ਪੁਲਿਸ ਡੀਏਵੀ ਸਕੂਲ 'ਚ ਮੇਰੀ ਬੇਟੀ ਪਲੱਸ ਟੂ 'ਚ ਪੜ੍ਹ ਰਹੀ ਸੀ।
ਅੱਛਾ ਜੀ।
ਉਹਦਾ ਲਾਸਟ ਈਅਰ ਸੀ। ਯੂਕੇਜੀ ਤੋਂ ਮੇਰਾ ਬੇਟਾ ਬੱਚਾ ਜਾ ਰਿਹਾ ਸੀ ਸਕੂਲ।
ਅੱਛਾ, ਯੂਕੇਜੀ ਤੋਂ ਲੱਗੇ ਪਏ ਉੱਥੇ?
ਯੂਕੇਜੀ 'ਚੋਂ ਮੇਰੀਆਂ ਦੋ ਬੇਟੀਆਂ ਸੀ। ਇੱਕ ਬੇਟੀ ਇਸ ਸਾਲ ਪਾਸ ਆਊਟ ਹੋ ਗਈ ਹੈ।
ਹੂੰ ਹੂੰ।
ਇਹ ਸੈਕੰਡ ਬੇਟੀ ਸੀ ਜੋ ਕਿ ਪਲੱਸ ਟੂ 'ਚ ਸੀ।
ਹੂੰ।
ਔਰ ਦੋਨੋਂ ਬੇਟੀਆਂ ਯੂਕੇਜੀ ਤੋਂ ਹੀ ਜਾ ਰਹੀਆਂ ਸੀ।
ਹੂੰ ਹੂੰ।
ਪਿਛਲੇ ਕੁਝ ਟਾਈਮ ਤੋਂ ਉਰਵਸ਼ੀ ਮੈਮ, ਨੀਤੂ ਗੁਪਤਾ ਮੈਮ ਮੇਰੇ ਬੱਚੇ ਨੂੰ ਕਾਫੀ ਟੌਰਚਰ ਕਰ ਰਹੀਆਂ ਸੀ।
ਹੂੰ
ਮੇਰਾ ਬੱਚਾ ਪਿਛਲੇ ਪੰਦਰਾਂ ਦਿਨਾਂ ਤੋਂ ਸਕੂਲ ਨਹੀਂ ਜਾ ਰਿਹਾ ਸੀ।
ਹੂੰ
ਮੈਂ ਉਹਨੂੰ ਰੋਜ਼ ਕਹਿੰਦੀ ਸੀ ਸਕੂਲ ਜਾ, ਮੰਮਾ ਕੱਲ ਜਾਊਂਗੀ, ਮੰਮਾ ਕੱਲ ਜਾਊਂਗੀ।
ਹੂੰ।
ਔਰ ਪਰਸੋਂ ਜਦੋਂ ਉਹਨੇ ਕਦਮ ਚੱਕਿਆ, ਛੇ ਸਾਢੇ ਛੇ ਦੇ ਵਿੱਚ ਉਰਵਸ਼ੀ ਮੈਮ ਦਾ ਮੇਰੀ ਵੱਡੀ ਬੇਟੀ ਦੇ ਕਾਲ ਤੇ ਕਾਲ ਆਇਆ ਕਿ ਮੈਂ ਮਤਲਬ ਕਿ ਜੋ ਕਿ ਮੇਰੀ ਬੇਟੀ ਸੈਕੰਡ ਪਲੱਸ ਟੂ ਚ ਪੜ੍ਹ ਰਹੀ ਸੀ, ਮੇਰੀ ਉਹਦੇ ਨਾਲ ਗੱਲ ਕਰਾਓ।
ਹੂੰ ਹੂੰ
ਉਹਨੇ ਕਿਹਾ ਕਿ ਮੈਮ, ਮੈਂ ਘਰ ਨਹੀਂ ਆ, ਮੈਂ ਫਰੈਂਡ ਘਰ ਆ। ਉਹਨੇ ਝੂਠ ਹੀ ਬੋਲਤਾ।
ਹੂੰ ਹੂੰ।
ਕਹਿੰਦੇ ਆਪ ਸ਼ਾਮ ਤੱਕ, ਉਹਨੇ ਕਿਹਾ ਕਦੋਂ ਤੱਕ ਜਾਓਗੇ? ਕਹਿੰਦੇ ਮੈਂ ਸਾਢੇ
ਨਹੀਂ, ਫੋਨ ਤੁਹਾਡੀ ਜਿਹਨੇ ਸੁਸਾਈਡ ਕੀਤਾ ਉਹ ਬੇਟੀ ਨੂੰ ਆਇਆ ਸੀ ਜਾਂ ਦੂਸਰੀ ਛੋ- ਵੱਡੀ ਬੇਟੀ ਨੂੰ ਆਇਆ ਸੀ?
ਮੇਰੀ ਵੱਡੀ ਬੇਟੀ।
ਤੁਹਾਨੂੰ? ਇੱਕ ਮਿੰਟ, ਅੱਛਾ ਜੀ।
ਫਿਰ ਮੇਰੀ ਵੱਡੀ ਬੇਟੀ ਨੇ ਕਿਹਾ ਕਿ ਉਹ ਮੈਮ, ਮੈਂ ਬਾਹਰ ਆ, ਮੈਂ ਸਾਢੇ ਸੱਤ ਵਜੇ ਤੱਕ ਘਰ ਜਾਵਾਂਗੀ।
ਦੇਖ ਸਕਦੇ ਹੋ ਜਲੰਧਰ ਤੋਂ ਮਾੜੀ ਖਬਰ ਆ ਰਹੀ ਹੈ ਇਸ ਵੇਲੇ।
ਉਧਰ ਜਾ ਕੇ ਕਰ ਲਓ, ਉਧਰ ਜਾ ਕੇ ਕਰ ਲਓ, ਉਧਰ ਜਾ ਕੇ ਕਰ ਲਓ।
ਨਾ।
ਮੈਂ
ਬੋਲੋ।
ਸਾਹ ਲੈਣਾ।
ਮੈਂ ਕਿਹਾ ਕਿ ਮੇਰੀ ਬੇਟੀ ਨੇ, ਮੈਮ ਕਹਿ ਰਹੀ ਹੈ ਕਿ ਤੁਸੀਂ ਸ਼ਾਮ ਤੱਕ ਘਰ ਨਾ ਜਾਓ ਤੇ ਮੈਂ ਤੁਹਾਡੀ ਵੇਟ ਕਰੀ ਜਾਵਾਂ।
ਸਾਹ ਲੈਣਾ ਮੂੰਹ ਨਾ ਦਿਖਾਈਓ, ਸਾਹ ਲੈਣਾ।
ਮੈਨੂੰ ਪਲੱਸ
ਇੱਕ ਮਿੰਟ, ਇੱਕ ਮਿੰਟ ਬ੍ਰਦਰ। ਅੱਛਾ ਜੀ। ਹਾਂਜੀ ਹਾਂਜੀ ਦੱਸੋ।
ਮੇਰੇ ਮੇਰੇ ਬੱਚੇ ਨੂੰ, ਵੱਡੀ ਬੇਟੀ ਨੂੰ ਕਹਿੰਦੇ ਕਿ ਮੈਨੂੰ ਪਲੱਸ ਟੂ ਵਾਲੀ ਬੇਟੀ ਨੂੰ ਬੇਟੀ ਦਾ ਨੰਬਰ ਦੇ ਦਿਓ।
ਯਾਰ ਨਾਮ। ਹੂੰ ਹੂੰ
ਮੇਰੀ ਬੇਟੀ ਨੇ ਉਹਦਾ ਨੰਬਰ ਦੇ ਦਿੱਤਾ, ਜਦ ਕਿ ਮੇਰੀ ਵੱਡੀ ਬੇਟੀ ਵੀ ਉਹਦੇ ਕੋਲ ਹੀ ਬੈਠੀ ਸੀ।
ਜੀ। ਹੂੰ ਹੂੰ।
ਜਦੋਂ ਉਹਨੇ ਪਲੱਸ ਟੂ ਵਾਲੀ ਮੈਂ ਬੇਟੀ ਨੂੰ ਫੋਨ ਕੀਤਾ ਉਰਵਸ਼ੀ ਮੈਮ ਨੇ, ਮੇਰਾ ਬੱਚਾ ਰੋਣ ਲੱਗ ਗਿਆ, ਮੇਰਾ ਬੱਚਾ ਡਿਪਰੈਸ ਹੋ ਗਿਆ, ਕਹਿੰਦਾ ਤੂੰ ਮੇਰਾ ਨੰਬਰ ਕਿਉਂ ਦੇਤਾ? ਮੇਰਾ ਬੱਚਾ ਇੰਨਾ ਡਰ ਗਿਆ। ਮੇਰੀ ਬੇਟੀ ਕਹਿੰਦੀ, ਕੋਈ ਗੱਲ ਨਹੀਂ, ਤੂੰ ਗੱਲ ਤੇ ਕਰ। ਮੇਰੇ ਬੱਚੇ ਨੇ ਸਿਰ ਫੜ ਲਿਆ, ਕਹਿੰਦੀ ਮੈਨੂੰ ਸੋਚ ਲੈਣ ਦੇ, ਮੈਨੂੰ ਦੋ ਮਿੰਟ ਦੇ, ਮੈਂ ਕਰਦੀ ਹਾਂ ਗੱਲ। ਉਰਵਸ਼ੀ ਮੈਮ ਦੀ ਪੰਜ ਛੇ ਕਾਲ ਆਈ ਹੈ, ਮੈਨੂੰ ਨਹੀਂ ਪਤਾ ਮੇਰੇ ਬੱਚੇ ਨੇ ਉਹਦੇ ਨਾਲ ਗੱਲ ਕੀਤੀ ਹੈ। ਉਸ ਤੋਂ ਬਾਅਦ ਮੇਰਾ ਬੱਚਾ ਸਟੋਰ ਰੂਮ 'ਚ ਚਲੇ ਜਾਂਦਾ ਹੈ। ਉਸ ਤੋਂ ਬਾਅਦ ਉਹਦੀ ਕਲਾਸਮੇਟ ਸੀਗੀ, ਐਂਜਲ ਨਾਮ ਦੀ ਗਰਲਸ ਹੈ, ਉਹਦੇ ਨਾਲ ਉਹਦੀ ਚੈਟਿੰਗ ਹੋਈ ਹੈ।
ਹੂੰ
ਉਹਨੇ ਕਿਹਾ ਮੈਨੂੰ ਉਰਵਸ਼ੀ ਮੈਮ ਦਾ ਕਾਲ ਆ ਰਿਹਾ ਹੈ।
ਜੀ।
ਮੇਰੀ ਬੇਟੀ ਨੇ ਕਿਹਾ, ਉਹ ਕਹਿੰਦੀ ਤੂੰ ਉਠਾ ਲੈ ਕਾਲ।
ਆਪਣੀ ਫਰੈਂਡ ਨੂੰ ਦੱਸਿਆ ਉਹਨਾਂ ਨੇ?
ਆਪਣੀ ਫਰੈਂਡ ਨੂੰ ਦੱਸਿਆ ਜਿਹਨੇ ਚੈਟ ਤੇ ਸੀ।
ਹਾਂਜੀ, ਹਾਂਜੀ। ਜੀ।
ਉਹ ਕਹਿੰਦੀ तू उठा ले, क्या बात है?
हम्म।
कहती नहीं, मेरे को डर लग रहा है, उर्वशी मैम का मैंने कॉल नहीं उठाना। तो कहती तू उठा यार, कुछ नहीं करती।
हम्म।
कहती नहीं, मेरे को ना उसका फोन उठाने में इतना डर लग रहा है, मुझे इससे ज्यादा मरना आसान लग रहा है, मैं अब मर जाऊंगी, मैं डेड कर रही हूँ।
हम्म।
ਉਹ ਚੈਟ ਮੇਰੇ ਬੱਚੇ ਦੀ ਸੱਤ ਵੱਜ ਕੇ ਅੱਠ ਮਿੰਟ ਦੀ ਹੈ।
ਜੀ।
ਉਸ ਤੋਂ ਬਾਅਦ ਪੌਣੇ ਕੁ ਅੱਠ ਵਜੇ ਮੇਰੇ ਹਸਬੰਡ ਆਏ। ਮੇਰੇ ਹਸਬੰਡ ਕਹਿੰਦੇ ਕਿ ਨਿਹਾਰ ਬੱਚਾ ਕਿੱਥੇ ਆ? ਮੇਰੇ ਦੋ ਬੇਟੀਆਂ ਸੀ। ਕਹਿੰਦੇ ਸੈਕਿੰਡ ਵਾਲੀ ਬੇਟੀ ਕਿੱਥੇ ਆ? ਮੈਂ ਕਿਹਾ ਇੱਧਰ ਹੀ ਹੋਣੀ ਆ। ਕਹਿੰਦੇ ਦੇਖ, ਉਹਨਾਂ ਨੇ ਆਵਾਜ਼ਾਂ ਮਾਰੀਆਂ ਸੀ।
ਇੱਕ ਮਿੰਟ।
ਅਸੀਂ ਸਟੋਰ ਰੂਮ 'ਚ ਗਏ।
ਬਾਈ ਜੀ, ਇੱਕ ਮਿੰਟ। ਅੱਛਾ, ਦੱਸੋ।
ਅਸੀਂ ਜਦ ਦਰਵਾਜ਼ਾ ਖੜਕਾਇਆ ਤਾਂ ਅੰਦਰੋਂ ਲੌਕ ਸੀਗਾ ਦਰਵਾਜ਼ਾ। ਅਸੀਂ ਦਰਵਾਜ਼ਾ ਖੜਕਾਉਂਦੇ ਰਹੇ, ਆਪਣੇ ਬੱਚੇ ਨੂੰ ਆਵਾਜ਼ ਲਗਾਉਂਦੇ, ਕੋਈ ਆਵਾਜ਼ ਨਹੀਂ।
ਅੱਛਾ ਜੀ। ਸੋ ਦੇਖ ਸਕਦੇ ਹੋ ਪਰਿਵਾਰ ਇਸ ਵਕਤ ਜੀ ਪੂਰਾ ਰੋ ਰਿਹਾ ਹੈ ਤੇ ਕਾਫੀ ਮਾੜੀ ਤੇ ਵੱਡੀ ਖਬਰ ਹੈ ਜਲੰਧਰ ਤੋਂ। ਦੱਸ ਦਈਏ ਕਿ ਨਿੱਜੀ ਸਕੂਲ ਦੇ ਵਿੱਚ ਇਹ ਲੜਕੀ ਜਿਹੜਾ ਪੜ੍ਹਦੀ ਸੀਗੀ ਤੇ ਦੱਸ ਦਈਏ ਕਿ ਫੀਸ ਥੋੜੀ ਜਿਹੀ ਫੀਸ ਸੀਗੀ ਤੇ ਫੀਸ ਕਾਰਨ ਜਿਹੜਾ ਦੱਸ ਦਈਏ ਕਿ ਟੀਚਰਾਂ ਵੱਲੋਂ ਉਸ ਨੂੰ ਟੌਰਚਰ ਕੀਤਾ ਗਿਆ, ਜੋ ਪਰਿਵਾਰ ਦੇ ਇਲਜ਼ਾਮ ਆ। ਫਿਲਹਾਲ ਸਾਡਾ ਚੈਨਲ ਪੁਸ਼ਟੀ ਹਲੇ ਕਿਸੇ ਵੀ ਗੱਲ ਦੀ ਨਹੀਂ ਕਰਦਾ ਜੀ। ਇਸ ਵੇਲੇ ਪਰਿਵਾਰ ਦੇ ਆਰੋਪ ਆ ਜੀ ਇਹ ਜਿਹੜਾ ਟੀਚਰ ਵੱਲੋਂ ਦੱਸ ਦਈਏ ਕਿ ਬਹੁਤ ਹੀ ਹਰਾਸਮੈਂਟ ਕੀਤਾ ਗਿਆ ਤੇ ਕਾਫੀ ਦੱਸ ਦਈਏ ਕਿ ਹਰਾਸਮੈਂਟ ਕੀਤਾ ਗਿਆ ਤੇ ਉਸ ਤੋਂ ਬਾਅਦ ਲੜਕੀ ਨੇ ਜਿਹੜਾ ਦੱਸ ਦਈਏ ਕਿ ਸੁਸਾਈਡ ਅਟੈਂਪਟ ਕੀਤਾ ਹੈ ਤੇ ਗਲਤ ਜਿਹੜਾ ਸਟੈਪ ਚੱਕਿਆ ਹੈ ਤੇ ਲੜਕੀ ਨੇ ਜਿਹੜਾ ਸੁਸਾਈਡ ਕੀਤਾ ਤੇ ਟੀਚਰਾਂ ਦੇ ਉੱਤੇ ਆਰੋਪ ਲਗਾਇਆ ਜਾ ਰਿਹਾ ਕਿ ਟੀਚਰਾਂ ਵੱਲੋਂ ਦੱਸ ਦਈਏ ਕਿ ਹਰਾਸਮੈਂਟ ਲੰਬੇ ਸਮੇਂ ਤੋਂ ਕੀਤੀ ਜਾ ਰਹੀ ਸੀ ਟੀਚਰਾਂ ਵੱਲੋਂ ਹਰਾਸਮੈਂਟ ਜੀ। ਦੇਖ ਸਕਦੇ ਹੋ ਜੀ ਇਸ ਵਕਤ ਪਰਿਵਾਰ ਸੜਕਾਂ ਤੇ ਉੱਤਰ ਆਇਆ। ਦੀਦੀ, ਫੀਸ ਸੀਗੀ ਕਿੰਨੀ ਕੀ ਕਿੰਨੀ ਫੀਸ ਵੱਲੋਂ ਟੋਰਚਰ ਕੀਤਾ ਗਿਆ ਜੀ ਉਹਨਾਂ ਨੂੰ?
ਕੋਲੋਂ ਅਰੈਸਟ ਕਰੋ ਤੁਸੀਂ ਯਾਰ ਉਹਨਾਂ ਨੂੰ।
ਭਾਜੀ, ਖਬਰ ਇੱਕ ਮਿੰਟ ਤੁਹਾਡੀ ਸੁਣਦੇ ਪਏ।
ਨਾਲ ਅਰੈਸਟ ਕਰੋ।
ਨਹੀਂ।
ਚਾਹੀਦੇ ਬੰਦੇ ਬਸ ਤਿੰਨ ਚਾਰ ਫੀਸ ਨਾ ਕੋਈ ਅਰੈਸਟ ਕਰੋ ਉਹਨਾਂ ਨੂੰ ਜਾ ਕੇ ਮੈਡਮਾਂ ਨੂੰ। ਸਾਡਾ ਬੱਚਾ ਤਾਂ ਚਲਾ ਗਿਆ, ਸਾਡੇ ਘਰ ਦਾ ਜੀ ਮਰਿਆ ਵਾ। ਮੇਰੀ ਧੀ ਗਈ ਹੈ, ਕੱਲ ਨੂੰ ਕਿਸੇ ਹੋਰ ਦਾ ਬੱਚਾ ਨਾ ਜਾਵੇ। ਮੈਂ ਉਹਨਾਂ ਲਈ ਲੜ ਰਹੀ ਹਾਂ ਆਪਣੇ ਬੱਚੇ ਲਈ।
ਸਾਰੇ ਸਕੂਲ ਦੇ ਬੱਚੇ ਵੀ ਦੇਖੋ ਟੋਲ ਜਾਮ ਕਰ ਰਹੇ ਨੇ।
ਬੱਚਿਆਂ ਨੂੰ ਟੌਰਚਰ ਕੀਤਾ ਜਾ ਰਿਹਾ, ਉਹਨਾਂ ਨੂੰ ਸਸਪੈਂਡ ਕੀਤਾ ਜਾ ਰਿਹਾ। ਜਿਹੜਾ ਮੇਰੇ ਬੱਚੇ ਲਈ ਲੜ ਰਹੇ ਸੀ, ਕਿੰਨੇ ਬੱਚਿਆਂ ਨੂੰ ਸਸਪੈਂਡ ਕਰ ਦਿੱਤਾ ਗਿਆ। ਕਿਸੇ ਦੀ ਧੀ ਨਹੀਂ ਸੇਵ, ਕਿਸੇ ਦਾ ਪੁੱਤਰ ਸੇਵ ਨਹੀਂ ਹੈ। ਸਰਕਾਰ ਕਹਿੰਦੀ ਬੇਟੀ ਪੜਾਓ, ਬੇਟੀ ਬਚਾਓ, ਮੇਰੀ ਬੇਟੀ ਬਚਣ ਨਹੀਂ ਦਿੱਤੀ। ਤੁਸੀਂ ਹੁਣ ਚਾਰ ਨੰਬਰ ਥਾਣੇ ਦੇ ਬਾਹਰ ਵੀ ਖੜੇ ਆ।
ਚਾਰ ਨੰਬਰ ਥਾਣੇ ਦੇ ਬਾਹਰ ਖੜੇ ਆ।
ਮੇਰੀ ਬੇਟੀ ਦੇ ਹੱਕ ਦੇ
ਇਹਨਾਂ ਵਾਸ਼ਰੂਮ ਨਹੀਂ ਜਾਣ ਦਿੱਤਾ ਲੜਕੀ ਨੂੰ, ਇਹਨਾਂ ਪਰੇਸ਼ਾਨ ਕੀਤਾ ਇਹਨਾਂ ਨੇ।
ਸਾਨੂੰ ਜਸਟਿਸ ਚਾਹੀਦਾ ਜੋ ਵੀ ਹੈ ਬਹੁਤ ਗਿਆ।
ਇੰਨਾ ਵੀ ਜ਼ਿਆਦਾ ਟੌਰਚਰ ਕਰਦੇ ਸੀ ਨਾ ਬੱਚੇ ਨੂੰ।
ਉਹਨੂੰ ਇੰਨਾ ਟੌਰਚਰ ਕੀਤਾ ਗਿਆ, ਸਾਡੀ ਭੈਣ ਵਰਗੀ ਸੀਗੀ ਉਹ। ਹੁਣ ਅਸੀਂ ਕੀ ਕਰੀਏ ਦੱਸੋ? ਕਿੱਥੇ ਜਾਓ, ਕਿੰਨਾ
ਟੀਚਰਾਂ ਨੂੰ ਉੱਥੇ ਚਾਹ ਪਲਾਈ ਜਾ ਰਹੀ ਸਕੂਲੇ, ਟੀਚਰ
ਟੀਚਰ ਚਾਹ ਪੀ ਰਹੇ ਉੱਧਰ ਸਾਰੇ, ਇੱਧਰ ਉਹ ਆਪਣੇ ਮਸਤ ਬੈਠੇ ਹੋਏ, ਸਾਨੂੰ ਇੱਧਰ ਵਿਚਾਰੀ ਸਾਡੀ ਭੈਣ
ਪੁਲਿਸ ਦਾ ਸਕੂਲ ਆ ਤੇ ਪੁਲਿਸ ਵਾਲੇ ਹੈਲਪ ਕਰੀ ਜਾਂਦੇ, ਅਸੀਂ ਕਿਵੇਂ ਕਰੀਏ?
ਦੇਖ ਸਕਦੇ ਹੋ, ਇੱਕ ਪਾਸੇ ਸੜਕ ਜਿਹੜੀ ਬੰਦ ਕਰ ਦਿੱਤੀ, ਪਰਿਵਾਰ ਸਾਰਾ ਸੜਕ ਦੇ ਉੱਤੇ ਉਤਰ ਆਇਆ। ਦੱਸਦੇ ਕਿ ਇਨਸਾਫ ਲੈਣ ਦੇ ਲਈ ਬਾਰ-ਬਾਰ ਦੱਸਦੇ ਕਿ ਧੱਕੇ ਖਾਣੇ ਪੈ ਰਹੇ ਉਹਨਾਂ ਨੂੰ, ਇਨਸਾਫ ਪੁਲਿਸ ਪ੍ਰਸ਼ਾਸਨ ਬਿਲਕੁਲ ਵੀ ਨਹੀਂ ਦੇ ਰਿਹਾ ਹੈ। ਜਲੰਧਰ ਦੇ ਵੱਡੇ ਨਾਮੀ ਸਕੂਲ ਦੇ ਉੱਤੇ ਜਿਹੜੇ ਆਰੋਪ ਲਗਾਏ ਜਾ ਰਹੇ ਕਿ ਉਸ ਸਕੂਲ ਦੇ ਟੀਚਰਾਂ ਨੇ ਦੱਸਦੇ ਕਿ ਇਹ ਸਾਰੀ ਜਿਹੜੀ ਲੜਕੀ ਨੂੰ ਹਰਾਸਮੈਂਟ ਕੀਤਾ, ਟੌਰਚਰ ਕੀਤਾ ਤੇ ਉਸ ਤੋਂ ਬਾਅਦ ਲੜਕੀ ਨੇ ਜਿਹੜਾ ਸੁਸਾਈਡ ਅਟੈਂਪਟ ਕੀਤਾ ਹੈ ਤੇ ਲੜਕੀ ਨੇ ਦੱਸਦੇ ਕਿ ਇਹ ਕਦਮ ਚੱਕਿਆ ਹੈ। ਬਹੁਤ ਹੀ ਦੱਸਦੇ ਕਿ ਮਾੜੀ ਤੇ ਵੱਡੀ ਖਬਰ ਆ ਰਹੀ ਹੈ ਇਸ ਵੇਲੇ ਜਲੰਧਰ ਤੋਂ। ਪਰਿਵਾਰ ਵੱਲੋਂ ਵੱਡੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਆ ਜੀ ਸਕੂਲ ਟੀਚਰਾਂ ਦੇ ਉੱਤੇ ਜੀ। ਟੀਚਰ ਦੀ ਕੋਲ ਆਈ ਤੇ ਉਸ ਤੋਂ ਬਾਅਦ ਲੜਕੀ ਨੇ ਜਿਹੜਾ ਦੱਸਦੇ ਕਿ ਸੁਸਾਈਡ ਅਟੈਂਪਟ ਕੀਤਾ ਹੈ ਜੀ। ਸੋ ਇਸ ਵੇਲੇ ਦੇਖ ਸਕਦੇ ਹੋ ਥਾਣਾ ਡਿਵੀਜ਼ਨ ਨੰਬਰ ਚਾਰ ਦੇ ਬਾਹਰ ਪਰਿਵਾਰ ਖੜਾ ਹੈ ਤੇ ਸੜਕ ਜਿਹੜੀ ਹੈ ਉਹ ਬੰਦ ਕਰ ਦਿੱਤੀ ਗਈ ਹੈ ਜੀ। ਇਨਸਾਫ ਦੀ ਗੁਹਾਰ ਲਗਾ ਰਿਹਾ ਪਰਿਵਾਰ। ਸੋ ਨਵੀਂ ਅਪਡੇਟ ਲੈ ਕੇ ਫਿਰ ਤੋਂ ਲਾਈਵ ਹੋਵਾਂਗੇ, ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। Jalandhar Mail TV ਨਾਲ ਜੁੜੇ ਰਹੋ, ਨਵੀਂ ਅਪਡੇਟ ਲੈ ਕੇ ਫਿਰ ਤੋਂ ਲਾਈਵ ਹੋਵਾਂਗੇ।